ਵਾ।
ਸਿੰਗਲ ਤੁਹਾਨੂੰ ਅਠੱਤਰ ਰੁਪਏ ਦੀ ਮਿਲੇਗੀ, ਸੱਤ ਸੌ ਦੀ ਪੇਟੀ ਹੈ ਜੀ ਆਪਣੇ ਕੋਲ।
ਸੱਤ ਸੌ ਦੀ ਪੇਟੀ ਹੈ ਸਿੰਗਲ, ਅਠੱਤਰ ਰੁਪਏ ਚ ਮੈਡਮ।
ਇਹ ਤੁਹਾਨੂੰ ਪੂਰੀ ਪੇਟੀ ਪਝੱਤਰ ਰੁਪਏ ਦੀ ਮਿਲ ਜੇਗੀ ਜੀ।
ਤੇ ਚੌਵੀ ਬੋਤਲਾਂ ਇਹਦੇ ਵਿੱਚ, ਪਝੱਤਰਾਂ ਦੀ ਇਸ ਤਰ੍ਹਾਂ ਦੀ ਪ੍ਰਾਈਸ ਵਾ।
ਇਹ ਤੁਹਾਨੂੰ ਅੱਠ ਰੁਪਏ ਦੀ ਸਿੰਗਲ ਪਏਗੀ ਜੀ, ਤਿੰਨ ਸੌ ਦਸ ਦੀ ਪੂਰੀ ਪੇਟੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਅਸੀਂ ਆਏ ਹਾਂ ਹੁਸ਼ਿਆਰਪੁਰ ਵਿੱਚ, ਹੁਸ਼ਿਆਰਪੁਰ ਵੋਮੈਨ ਕਲੈਕਸ਼ਨ ਚ ਆਏ ਹਾਂ। ਇੱਥੇ ਜੋ ਨਵੇਂ ਪ੍ਰਾਈਸ ਵਾ ਉਹ ਤੁਹਾਨੂੰ ਦੱਸਾਂਗੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਜੀ, ਇੱਦੇ ਵੀਡੀਓ ਨਾਲ ਬਣੇ ਰਹੀਓ। ਤੁਹਾਨੂੰ ਮਤਲਬ ਠੰਡਿਆਂ ਦੀ ਪੈਕਿੰਗ, ਜੂਸ ਵਗੈਰਾ ਆ ਗਏ। ਤੇ ਮੈਡਮ, ਜੂਸ ਦੀ ਪੇਟੀ ਕੀ ਪ੍ਰਾਈਸ ਹੈ ਤੇ ਕੱਲੀ ਬੋਤਲ ਦਾ ਕੀ ਪ੍ਰਾਈਸ ਵਾ?
ਸਾਡੇ ਕੋਲ ਚਾਹੇ ਪੇਟੀ ਲੈ ਜਾਓ, ਚਾਹੇ ਸਿੰਗਲ ਪੈਕਿੰਗ ਲੈ ਲਓ, ਪ੍ਰਾਈਸ ਸੇਮ ਹੀ ਹੈ ਜੀ।
ਹਾਂਜੀ।
ਪਚਵੰਜਾ ਦੀ ਇਹ ਤੁਹਾਨੂੰ ਇੱਕ ਬੋਤਲ ਮਿਲਣੀ ਹੈ ਜੀ।
ਪਚਵੰਜਾ ਦੀ ਇੱਕ ਬੋਤਲ ਤੇ ਪੇਟੀ ਵੀ ਸੇਮ ਇਸ ਤਰ੍ਹਾਂ ਰੇਟ ਤੇ ਮਿਲੂਗੀ?
ਹਾਂਜੀ ਹਾਂਜੀ ਹਾਂਜੀ।
ਇੱਧਰ ਇਸ ਤਰ੍ਹਾਂ ਜਿਹੜੇ ਬੜੀਆਂ ਪਾਪੜ ਵਾ, ਇਹ ਕੀ ਪ੍ਰਾਈਸ?
ਇਹ ਸੱਠ ਰੁਪਏ ਦੇ ਜੀ।
ਆ ਪਾਪੜ ਹੈ ਨਾ?
ਹਾਂਜੀ।
ਤੇ ਇੱਧਰ?
ਇਹ ਅਸੀਂ ਗਿਫਟ ਲਗਾਏ ਹੋਏ ਆ ਸਿਰਫ ਤੁਹਾਨੂੰ ਇਸ ਟਾਈਮ ਆਫਰ ਲੱਗੀ ਹੋਈ ਹੈ, ਦੋ ਸੌ ਰੁਪਏ 'ਚ ਮਿਲ ਜੇਗੀ ਕੋਈ ਵੀ ਪੈਕਿੰਗ ਲੈ ਲਓ।
ਹਾਂਜੀ, ਕੋਈ ਵੀ ਪੈਕਿੰਗ ਇਸ ਤਰ੍ਹਾਂ ਲੈਣੀ ਆ ਤੇ ਦੋ ਸੌ ਰੁਪਏ ਦੀ ਆ।
ਹਾਂਜੀ।
ਓਕੇ ਜੀ, ਇਹ ਸਾਰੀਆਂ ਕੋਈ ਵੀ ਪੈਕਿੰਗ ਇਸ ਤਰ੍ਹਾਂ ਤੁਸੀਂ ਲੈ ਜਾਂਦੇ ਆ ਤੇ ਇਹ ਤੁਹਾਨੂੰ ਦੋ ਸੌ ਰੁਪਏ 'ਚ ਮਿਲ ਜਾਣੀ, ਚਾਹੇ ਇਸ ਤਰ੍ਹਾਂ ਦੇ ਲੈਣੇ ਆ ਜਾਂ ਇਸ ਤਰ੍ਹਾਂ ਦੇ।
ਹਾਂਜੀ।
ਤੇ
ਰਸਗੁੱਲੇ ਤੁਹਾਨੂੰ ਸੌ ਰੁਪਏ 'ਚ ਮਿਲ ਜਾਣਗੇ ਜੀ।
ਇਹ ਰਸਗੁੱਲੇ ਸੌ ਰੁਪਏ 'ਚ ਲਾਏ ਆ?
ਹਾਂਜੀ, ਸਿਰਫ ਸੌ ਰੁਪਏ 'ਚ।
ਉਹ ਲੋ ਜੀ। ਥੋੜਾ ਪ੍ਰਾਈਸ ਪੁਰਾਣੇ ਹੀ ਆ ਕਿ ਕੀ ਆ, ਨਵੇਂ ਆਏ ਆ ਜਿੱਦਾਂ ਬਿਸਕੁਟ?
ਨਹੀਂ ਜੀ, ਬਿਸਕਿਟ ਵੀ ਨਵੇਂ ਆਏ ਆ ਜੀ, ਪ੍ਰਾਈਸ ਵੀ ਨਵੇਂ ਆ ਜੀ।
ਹਾਂਜੀ, ਕਿਉਂਕਿ ਬਿਸਕੁਟ ਵੀ ਵੱਡੇ ਆ ਇਹ ਵਾਲੇ ਨਾ। ਤੇ ਹਾਂਜੀ, ਸੌ ਰੁਪਏ ਦੀ।
ਹਾਂਜੀ, ਵੱਡੀ ਪੈਕਿੰਗ ਆ, ਇਹ ਤੁਹਾਨੂੰ ਸੌ ਰੁਪਏ 'ਚ ਮਿਲ ਜਾਣਗੇ ਜੀ। ਹਾਂਜੀ।
ਤੇ ਛੋਟੇ ਪੁਰਾਣੇ ਜਿਹੜੇ ਉਹੀ ਰੇਟ ਵਾ?
ਹਾਂਜੀ, ਇਹਨਾਂ ਦਾ ਪਹਿਲਾ ਹੀ ਪ੍ਰਾਈਸ ਆ ਅਠੱਤੀ ਰੁਪਏ ਸਿਰਫ, ਅਠੱਤੀ।
ਅਠੱਤੀ, ਅਠੱਤੀ। ਉਹ ਸੋਇਆਬੀਨ ਦੀ ਇਸ ਤਰ੍ਹਾਂ ਪੈਕਿੰਗ ਵੀ ਮਿਲ ਜੂਗੀ, ਚਾਹੇ ਤੁਸੀਂ ਇਹ ਇਹ ਲੈ ਜਾਂਦੇ ਆ, ਤੁਸੀਂ ਮਕਰੋਨੀ ਵਗੈਰਾ ਲੈ ਜਾਂਦੇ, ਪਾਸਤਾ ਲੈ ਜਾਂਦੇ ਆ। ਇਹ ਕੀ ਪ੍ਰਾਈਸ ਆ ਮੈਡਮ ਮਕਰੋਨੀ ਪਾਸਤਾ ਦੇ?
ਇਹ ਪੱਚੀ ਰੁਪਏ ਦੀ ਪੈਕਿੰਗ ਆ ਜੀ।
ਸਾਰੇ ਕੋਈ ਵੀ ਪੈਕਿੰਗ ਲੈ ਜਾਂਦੇ ਪੱਚੀ ਰੁਪਏ ਚ ਵਾ।
ਹਾਂਜੀ ਹਾਂਜੀ ਜੀ।
ਤੇ ਇੱਧਰ ਵੀ ਆ ਜਿਹੜੀ ਆ ਸੇਮੀ ਵਗੈਰਾ ਵੀ ਪੱਚੀ ਰੁਪਏ ਚ ਦਲੀਆ, ਇਹ ਪ੍ਰਾਈਸ
ਹਾਂਜੀ, ਇਹ ਕੇਸਰੀ ਦਲੀਆ ਹੈ, ਇਹ ਤੁਹਾਨੂੰ ਸਿਰਫ ਪੈਂਤੀ ਰੁਪਏ 'ਚ ਮਿਲੇਗਾ ਸਾਡੇ ਕੋਲ।
ਇਹ ਇਸ ਤਰ੍ਹਾਂ ਦੀ ਜਿਹੜੀ ਪੈਕਿੰਗ ਆ ਪੈਕਟਾਂ ਦੀ।
ਹਾਂਜੀ।
ਤੇ ਖੁੱਲਾ ਦਲੀਆ ਇਸ ਤਰ੍ਹਾਂ ਦੀ ਪੈਕਿੰਗ ਵੀ ਮਿਲ ਜੂਗੀ।
ਪੱਚੀ ਰੁਪਏ 'ਚ।
ਓਕੇ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਜਿਹੜੀ ਮੈਡਮ ਇਹ ਬਿਸਕੁਟਾਂ ਦੀ ਪੈਕਿੰਗ ਆ, ਇਹ ਦਸ ਦਸ ਦੀ ਪੈਕਿੰਗ ਇਸ ਤਰ੍ਹਾਂ ਲਾਈ ਹੋਈ, ਤੇ ਇਹ ਕੀ ਪ੍ਰਾਈਸ ਲਾਇਆ ਤੁਸੀਂ ਇਹਦਾ?
ਇਹ ਤੁਹਾਨੂੰ ਪੰਤਾਲੀ ਰੁਪਏ ਦੀ ਪੈਕਿੰਗ ਪੂਰੀ ਪੈਕ ਮਿਲੂਗਾ ਜੀ।
ਹਾਂਜੀ, ਤੇ ਇਹ ਦਸ ਪੈਕਟ ਵਾ ਇਹਦੇ ਵਿੱਚ।
ਹਾਂਜੀ।
ਤੇ ਇੱਧਰ ਸਾਰੇ ਇਸ ਤਰ੍ਹਾਂ ਦੇ। ਇਹ ਵਾਲੇ ਬਿਸਕੁਟ ਕਿਹੜੇ ਆ ਜਿਹੜੇ ਇਸ ਤਰ੍ਹਾਂ ਦੇ ਲਾਏ ਹੋਏ ਆ ਬਿਸਕੁਟ?
ਹਾਂਜੀ, ਇਹ ਤੁਹਾਨੂੰ ਚਾਲੀ ਰੁਪਏ ਦਾ ਪੈਕ ਮਿਲੂਗਾ ਇੱਕ।
ਇਹ ਚਾਲੀ ਰੁਪਏ ਦਾ। ਤੇ ਇੱਧਰ ਇਹ
ਇਹ ਸਤਾਰਾਂ ਰੁਪਏ ਦੀ ਪੈਕਿੰਗ ਹੈ ਜੀ।
ਇਹ ਸਤਾਰਾਂ ਰੁਪਏ 'ਚ ਇਸ ਤਰ੍ਹਾਂ ਤੁਹਾਨੂੰ ਪੈਕਿੰਗ 'ਚ ਮਿਲ ਜੂਗੇ।
ਹਾਂਜੀ।
ਤੇ ਇੱਧਰ ਛੋਟੀ ਪੈਕਿੰਗ ਇਸ ਤਰ੍ਹਾਂ ਜਿਹੜੀ ਆ ਬਟਰ ਵਾਲੇ ਆ,
ਹਾਂਜੀ, ਇਹ ਨੌ ਰੁਪਏ 'ਚ ਮਿਲੇਗਾ ਜੀ ਤੁਹਾਨੂੰ ਇੱਕ।
ਤੇ ਇਹ ਨੌ ਰੁਪਏ 'ਚ ਛੋਟਾ ਇਸ ਤਰ੍ਹਾਂ ਦਾ ਬਟਰ ਦਾ ਪੈਕਿੰਗ ਨੌ ਰੁਪਏ 'ਚ ਮਿਲ ਜੂ। ਕੈਂਡੀਆਂ ਵਗੈਰਾ ਮਿਲ ਜੂ। ਕੋਕੋਨਟ ਦੀ ਕੈਂਡੀ ਲੈਣੀ ਹੈ, ਚਾਹੇ ਪਾਨ ਕੈਂਡੀ ਲੈਣੀ ਹੈ, ਮੈਂਗੋ ਕੈਂਡੀ ਲੈਣੀ ਹੈ, ਕੈਂਡੀਆਂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਹੈਗੀ ਆ। ਤੇ ਕੀ ਪ੍ਰਾਈਸ ਹੈ ਮੈਡਮ ਇਹ ਆਹ ਪੈਕਿੰਗ ਹੈ, ਇਹ ਕੀ ਹੈ ਪ੍ਰਾਈਸ?
ਇਹ ਖੁੱਲੀ ਪੈਕਿੰਗ ਜਿੱਦਾਂ ਕਈ ਮੰਗਦੇ ਆ ਨਾ ਸਾਡੇ ਕੋਲ ਉਹ ਹੈ, ਤੇ ਇਹ ਤੁਹਾਨੂੰ ਸੌ ਰੁਪਏ 'ਚ ਮਿਲੇਗੀ, ਬਾਕੀ ਸਾਰੀ ਅੱਸੀ ਰੁਪਏ ਦੀ ਪੈਕਿੰਗ ਹੈ ਜੀ।
ਹਾਂਜੀ ਹਾਂਜੀ ਹਾਂਜੀ। ਜਿਹੜੀ ਇਸ ਤਰ੍ਹਾਂ ਦੀ ਪੈਕਿੰਗ ਹੈ ਅੱਸੀ ਰੁਪਏ 'ਚ ਵਾ ਤੇ ਸੌ ਰੁਪਏ 'ਚ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕੋਕੋਨਟ ਵੀ ਅੱਸੀ ਰੁਪਏ 'ਚ ਤੁਹਾਨੂੰ।
ਹਾਂਜੀ, ਅੱਸੀ ਰੁਪਏ 'ਚ, ਅੱਸੀ ਰੁਪਏ 'ਚ।
ਓਕੇ ਜੀ। ਪੈਕਿੰਗ ਮੈਡਮ ਕੀ ਪ੍ਰਾਈਸ ਵਾ?
ਇਹ ਵੀ ਤੁਹਾਨੂੰ ਅੱਸੀ ਰੁਪਏ 'ਚ ਮਿਲ ਜਾਏਗਾ ਜੀ।
ਓਕੇ ਜੀ, ਇਹ ਡੱਬੇ ਵਾਲੀ ਪੈਕਿੰਗ ਵੀ, ਇਹ ਡੱਬਾ ਫ੍ਰੀ ਹੈ ਨਾਲ ਹੈ ਨਾ?
ਹਾਂਜੀ ਹਾਂਜੀ।
ਓਕੇ, ਡੱਬਾ ਫ੍ਰੀ ਹੈ। ਤੇ ਟੋਫੀਆਂ ਕਿੰਨੀਆਂ ਕੁ ਹੁੰਦੀਆਂ ਇਹਦੇ ਵਿੱਚ ਫਿਰ?
ਇਹਦੇ ਵਿੱਚ ਸੌ ਟੋਫੀ ਹੋਣੀ ਹੈ ਜੀ।
ਓਕੇ, ਮਿਲ ਜੂਗੀ। ਮੈਡਮ, ਮੈਗੀ ਦਾ ਕੀ ਪ੍ਰਾਈਸ ਵਾ?
ਦੇਖੋ, ਮੈਗੀ ਇੱਕ ਨਾ ਇੱਕ ਫ੍ਰੀ ਹੈ ਜੀ, ਆਪਣੇ ਕੋਲ ਸੌ ਰੁਪਏ ਦੀ ਮੈਗੀ ਮਿਲੇਗੀ ਜੀ।
ਤੇ ਇਹ ਜਿਹੜੀ ਅੱਗੇ ਵਾਲੀ ਆ, ਇਹ ਵੀ ਇਹ ਵੀ ਸੇਮ ਹੀ ਆ।
ਸੇਮ ਹੀ ਹੈ ਜੀ, ਸੇਮ ਹੀ ਹੈ। ਤੁਸੀਂ ਦੋਨੋਂ ਮਿਕਸ ਵੀ ਲੈ ਸਕਦੇ ਹੋ, ਕੋਈ ਵੀ ਲੈ ਸਕਦੇ ਹੋ।
ਕਲਰ ਸਿਰਫ ਪੈਕਿੰਗ ਦਾ ਕਲਰ ਵੱਖਰਾ ਵੱਖਰਾ ਹੈ ਨਾ। ਪੈਕਿੰਗ 'ਚ ਕਿੰਨੇ ਕੀ ਪ੍ਰਾਈਸ ਹੈ ਮੈਡਮ?
ਇਹ ਦਸ ਵਾਲੀ ਪੈਕਿੰਗ ਹੈ, ਤੁਹਾਨੂੰ ਅੱਠ ਰੁਪਏ 'ਚ ਮਿਲੇਗੀ ਜੀ।
ਅੱਠ ਰੁਪਏ 'ਚ ਮਿਲੂਗੀ। ਜਿਹੜਾ ਦਸ ਵਾਲੀ ਪੈਕਿੰਗ ਉਹ ਅੱਠ ਰੁਪਏ ਛੋਟੀ ਮਿਲੂਗੀ। ਕੀ ਪ੍ਰਾਈਸ ਹੈ ਮੈਡਮ?
ਇਹ ਵੀ ਤੁਹਾਨੂੰ ਇੱਕ ਸੌ ਸੱਤਰ 'ਚ ਮਿਲ ਜੂਗਾ ਜੀ।
ਇੱਕ ਸੌ ਸੱਤਰ ਦੀ।
ਜੀ।
ਤੇ ਇੱਧਰ ਨਾਰੀਅਲ ਬਰੂਦਾ ਵਗੈਰਾ ਤੁਹਾਨੂੰ ਹੈ ਨਾ, ਡਰਾਈ ਫਰੂਟ ਵਗੈਰਾ ਮਿਲ ਜੂਗੇ। ਤੇ ਇਹਦੇ ਬੇਸਣ ਦਾ ਰੇਟ ਕੀ ਹੈ ਮੈਡਮ?
ਨੱਬੇ ਰੁਪਏ ਕਿਲੋ।
ਨੱਬੇ ਰੁਪਏ ਕਿੱਲੋ ਆ। ਤੇ ਅੱਧਾ ਕਿੱਲੋ ਦੀ ਪੈਕਿੰਗ ਮਿਲ ਜੂ। ਇੱਧਰ ਮਖਾਣੇ ਤੁਹਾਨੂੰ ਮਿਲ ਜੂਗੇ। ਇੱਧਰ ਦੇਸੀ ਘੇ ਦੀ ਵੀ ਛੋਟੀ ਹੋਈ ਪੈਕਿੰਗ ਆ ਵੀ, ਜੇ ਜਿੱਦਾਂ ਦੀ ਮਰਜ਼ੀ ਛੋਟੀ ਪੈਕਿੰਗ ਲੈ ਜਾਣੀ ਹੋਵੇ ਤੁਸੀਂ ਲਿਜਾ ਸਕਦੇ ਆ। ਇੱਧਰ ਸ਼ਹਿਦ ਵਾ, ਹਨੀ ਆ, ਇਹਦਾ ਕੀ ਪ੍ਰਾਈਸ ਵਾ? ਨੈਚ
ਛੋਟੀ ਪੈਕਿੰਗ ਡੇਢ ਸੌ ਦੀ ਹੈ ਜੀ, ਵੱਡੀ ਪੈਕਿੰਗ ਤਿੰਨ ਸੌ 'ਚ ਮਿਲ ਜਾਏਗੀ ਤੁਹਾਨੂੰ।
ਇਹ ਵੱਡੀ ਪੈਕਿੰਗ ਤਿੰਨ ਸੌ 'ਚ ਵਾ ਤੇ ਇਹ ਜਿਹੜੀ ਪੈਕਿੰਗ ਹੈ ਇਹ ਤੁਹਾਨੂੰ ਡੇਢ ਸੌ 'ਚ ਮਿਲ ਜੂਗੀ। ਤੇ ਜੇ ਇਸ ਤਰ੍ਹਾਂ ਦੀ ਪੈਕਿੰਗ ਲੈਣੀ ਹੈ ਇਹ ਤਿੰਨ ਸੌ ਦੀ ਮਿਲ ਜੂਗਾ।
ਜੀ।
ਤੇ ਤੁਹਾਨੂੰ ਇਸ ਤਰ੍ਹਾਂ ਦੇ ਇਹੋ ਤਲਣ ਵਾਲੇ ਸਮਾਨ ਵੀ ਇੱਥੋਂ ਮਿਲ ਜੂਗਾ। ਕੀ ਕੀ ਪੈਕਿੰਗ 'ਚ ਕੀ ਕੀ ਰੇਟ ਲਾਇਆ ਮੈਡਮ?
ਇਹ ਵੀ ਤੁਹਾਨੂੰ ਪੱਚੀ ਰੁਪਏ 'ਚ ਮਿਲ ਜਾਏਗਾ, ਕੋਈ ਵੀ ਪੈਕਿੰਗ ਲੈ ਲਓ।
ਕੋਈ ਵੀ ਇਸ ਤਰ੍ਹਾਂ ਲੈ ਜਾਣੀ ਹੈ ਤੁਹਾਨੂੰ ਤੁਸੀਂ ਤਲਣ ਵਾਲਾ ਸਮਾਨ ਤੇ ਤੁਹਾਨੂੰ ਪੱਚੀ ਪੱਚੀ ਰੁਪਏ 'ਚ ਮਿਲ ਜੂਗਾ। ਸਾਬੂਦਾਣੇ ਦੇ ਪਾਪੜ ਮਿਲ ਜੂਗੇ, ਇਸ ਤਰ੍ਹਾਂ ਦੀ ਪੈਕਿੰਗ 'ਚ ਮਿਲੂਗੇ। ਇਹ ਕੀ ਪ੍ਰਾਈਸ ਹੈ ਮੈਡਮ?
ਇਹ ਤੁਹਾਨੂੰ ਇੱਕ ਸੌ ਵੀਹ 'ਚ ਪੈਕਿੰਗ ਮਿਲੇਗੀ ਪੂਰੀ।
ਇੱਕ ਸੌ ਵੀਹ 'ਚ ਪੈਕਿੰਗ ਹੈ। ਸਾਬੂਦਾਣੇ ਦੇ ਵੀ ਇਸ ਤਰ੍ਹਾਂ ਤੁਹਾਨੂੰ ਤਲਣ ਵਾਲੇ ਮਿਲ ਜੂਗੇ ਤੇ ਇੱਧਰ ਵੀ ਤਲਣ ਵਾਲੇ ਹੈ। ਕੇਕ ਇਸ ਤਰ੍ਹਾਂ ਦੇ ਡੱਬੇ ਵੀ ਤੁਹਾਨੂੰ ਮਿਲ ਜੂਗੇ। ਡੱਬਿਆਂ 'ਚ ਮੈਡਮ ਜਿਹੜੀ ਇਹ ਪੈਕਿੰਗ ਆ ਕੱਲੀ ਇਸ ਤਰ੍ਹਾਂ ਦੇ ਪੈਕਟ ਵਾ ਤੇ ਇਹ ਕੱਲਾ ਵੀ ਪੈਕਟ ਮਿਲ ਜੂਗਾ ਇੱਥੋਂ?
ਹਾਂਜੀ, ਤੁਹਾਨੂੰ ਸਿੰਗਲ ਵੀ ਮਿਲ ਜਾਏਗਾ, ਪੂਰਾ ਡੱਬਾ ਲੈਣਾ ਚਾਹੁੰਦੇ ਹੋ ਡੱਬਾ ਵੀ ਮਿਲ ਜਾਏਗਾ।
ਤੇ ਕੀ ਪ੍ਰਾਈਸ ਹੈ ਡੱਬੇ ਦਾ ਫਿਰ?
ਪ੍ਰਾਈਸ ਵੀ ਸੇਮ ਹੀ ਪੈਂਦਾ ਆ, ਸਿੰਗਲ ਪੈਕਿੰਗ ਸਤਾਰਾਂ ਦੀ ਆ, ਡੱਬਾ ਤੁਹਾਨੂੰ ਇੱਕ ਸੌ ਸੱਤਰ ਦਾ ਮਿਲੇਗਾ ਜੀ।
ਹਾਂਜੀ, ਓਕੇ ਜੀ। ਤੇ ਇੱਕ ਸੌ ਸੱਤਰ ਦਾ ਇਸ ਤਰ੍ਹਾਂ ਡੱਬਾ ਮਿਲ ਜਾ। ਡੱਬੇ 'ਚ ਕਿੰਨੇ ਹੁੰਦੇ ਆ ਪੈਕਿੰਗਾਂ 'ਚ?
ਦਸ ਪੈਕਿੰਗ ਹੈ ਜੀ।
ਦਸ ਵਾ। ਤੇ ਜੇ ਇਕੱਲਾ ਵੀ ਲੈਣਾ ਤੁਸੀਂ ਇਕੱਲਾ ਵੀ ਇਸ ਤਰ੍ਹਾਂ ਡੋਨੇਟ ਕੇਕ ਲਿਜਾ ਸਕਦੇ, ਜੇ ਡੱਬਾ ਵੀ ਲਿਜਾਣਾ ਡੱਬਾ ਵੀ ਲਿਜਾ ਸਕਦੇ। ਭੁਜੀਏ ਵੀ ਵਗੈਰਾ ਮਿਲ ਜੂਗੇ। ਇੱਧਰ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਚਨੇ ਆ ਚਨੇ ਵੀ ਮਿਲ ਜੂਗੇ। ਭੁਜੀਏ ਵੀ ਭੁਜੀਏ ਵੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ 'ਚ ਹੈਗੇ ਆ। ਤੇ ਲੋ ਜੀ, ਇੱਧਰ ਭੁਜੀਏ ਔਰ ਚਨੇ ਵੀ ਮਿਲ ਜੂਗੇ। ਤਾਂ ਬਿਸਕੁਟ ਆ ਮੈਡਮ ਇਸ ਤਰ੍ਹਾਂ ਚੋਕਲੇਟ ਵਾਲੇ, ਚੋਕੋ ਚੋਕੋ ਚਿਪ ਕੁਕੀਜ਼ ਦਾ ਇਹ ਕੀ ਪ੍ਰਾਈਸ ਆ ਮੈਡਮ?
ਇਹ ਵੀ ਤੁਹਾਨੂੰ ਸੌ ਰੁਪਏ 'ਚ ਮਿਲੇਗੀ ਜੀ ਪੈਕਿੰਗ।
ਤੇ ਇਹ 'ਚ ਦੋ ਫਲੇਵਰ ਵੱਖਰੇ ਵੱਖਰੇ ਆ ਨਾ।
ਹਾਂਜੀ।
ਤੇ ਇੱਧਰ ਖਜੂਰਾਂ ਆ।
ਹਾਂਜੀ।
ਤੇ ਇੱਧਰ ਤੁਹਾਨੂੰ ਖਜੂਰਾਂ ਮਿਲ ਜੂਗਾ। ਤੇ ਇਹ ਤੇ ਤੁਹਾਨੂੰ ਇਸ ਤਰ੍ਹਾਂ ਦੇ ਬਿਸਕੁਟ ਤੁਹਾਨੂੰ ਇੱਥੇ ਪਾਪੜ ਮਿਲ ਜੂਗੇ, ਤਲਣ ਵਾਲੇ ਪਾਪੜ ਆ ਤੇ ਵੱਖਰੇ ਵੱਖਰੇ ਫਲੇਵਰ ਆ, ਜਿੱਦਾਂ ਜੀਰਾ ਕਾਲੀ ਮਿਰਚ ਵਾਲਾ ਆ, ਗ੍ਰੀਨ ਚਿੱਲੀ ਵਾਲਾ ਆ ਤੇ ਸਾਬੂਦਾਣੇ ਵਾਲਾ, ਰੈੱਡ ਚਿੱਲੀ ਵਾਲਾ। ਤੇ ਪ੍ਰਾਈਜ਼ ਮੈਡਮ ਸੇਮ ਸਾਰਿਆਂ ਦੇ ਇਹੋ ਹੀ ਇੱਕੋ ਹੀ ਆ ਕਿ ਵੱਖ ਵੱਖ ਪ੍ਰਾਈਜ਼ ਵਾ?
ਹਾਂਜੀ, ਸੇਮ ਹੀ ਹੈ ਜੀ, ਤੇ ਤੁਹਾਨੂੰ ਤੀਹ ਰੁਪਏ 'ਚ ਮਿਲ ਜਾਊਗਾ।
ਸੇ ਤੀਹ ਰੁਪਏ 'ਚ ਪੈਕਿੰਗ ਆ ਤੇ ਇਹ 'ਚ ਫਲੇਵਰ ਸਾਰੇ ਮਿਲ ਜੂਗੇ ਤੁਹਾਨੂੰ ਹੈ ਨਾ।
ਜੀ। ਹਾਂਜੀ।
ਤੇ ਲੋ ਜੀ, ਪਾਪੜਾਂ ਦੇ ਤੀਹ ਰੁਪਏ ਦਾ ਇੱਕ ਪੈਕਟ, ਇਸ ਤਰ੍ਹਾਂ ਦਾ ਪੈਕਟ ਤੁਹਾਨੂੰ ਤੀਹ ਰੁਪਏ 'ਚ, ਚਾਹੇ ਤੁਸੀਂ ਕਲਰਫੁੱਲ ਪਾਪੜ ਇਸ ਤਰ੍ਹਾਂ ਲੈ ਲਓ ਤੇ ਚਾਹੇ ਤੁਸੀਂ ਰੈੱਡ ਚਿੱਲੀ ਵਾਲੇ ਲੈ ਲਓ, ਤੇ ਤੁਹਾਨੂੰ ਤੀਹ ਰੁਪਏ 'ਚ ਪੈਕਿੰਗ 'ਚ ਮਿਲੂਗਾ। ਤੇ ਇਹ ਜਿਹੜੇ ਆ ਪੈਕਿੰਗ 'ਚ
ਇਹ ਵੀ ਤੁਹਾਨੂੰ ਸਿਰਫ ਸਤਾਰਾਂ ਰੁਪਏ 'ਚ ਮਿਲ ਜੇਗੀ।
ਸਤਾਰਾਂ ਰੁਪਏ 'ਚ ਵਾ ਨਾ।
ਹਾਂਜੀ।
ਡਾਈਪਰ ਵੀ ਤੁਹਾਨੂੰ ਮਿਲੂਗਾ। ਲੀਟਰ ਜਿਹੜੇ ਲਿਟਲ ਐਂਜਲ ਆ ਮੈਡਮ, ਇਹ ਕੀ ਪੈਕਿੰਗ 'ਚ?
ਸਾਰੇ ਸੇ ਉਹ ਮਤਲਬ ਕਿ ਜਿਹੜੇ ਸਾਈਜ਼ ਵਾ, ਸਾਈਜ਼ ਵੱਖ ਵੱਖ ਮਿਲ ਜੂਗੇ, ਸਾਰੇ ਮਿਲ ਜੂਗੇ?
ਹਾਂਜੀ, ਸਾਰੇ ਸਾਈਜ਼ ਮਿਲ ਜਾਣਗੇ ਤੁਹਾਨੂੰ।
ਹਾਂਜੀ।
ਨਿਊ ਬੋਰਨ ਤੋਂ ਲੈ ਕੇ ਡਬਲ ਐਕਸਲ ਤੱਕ ਹੈਗਾ ਆਪਣੇ ਕੋਲ।
ਓਕੇ ਓਕੇ
ਤੇ ਤੁਹਾਨੂੰ ਪ੍ਰਾਈਸ ਸੇਮ ਹੀ ਹੈ ਸਾਰਿਆਂ ਦਾ, ਸਾਢੇ ਚਾਰ ਸੌ ਦਾ ਜੀ।
ਹਾਂਜੀ, ਸਾਢੇ ਚਾਰ ਸੌ ਦਾ।
ਹਾਂਜੀ।
ਲੋ ਜੀ, ਲਿਟਲ ਐਂਜਲ ਦਾ ਵੀ ਸਾਢੇ ਚਾਰ ਸੌ ਦਾ। ਤੇ ਉੱਧਰ ਵੀ ਦਿਖਾਉਣਾ। ਬਜ਼ੁਰਗਾਂ ਨੂੰ ਡਾਈਪਰ ਲਾਉਣ ਦੀ ਲੋੜ ਪੈਂਦੀ ਹੈ ਤੇ ਬਜ਼ੁਰਗਾਂ ਵਾਸਤੇ ਡਾਈਪਰ ਵੀ ਹੈਗਾ। ਤੇ ਮੈਡਮ, ਇਹ ਪ੍ਰਾਈਸ ਕੀ ਹੈ ਡਾਈਪਰ ਦਾ?
ਇਹ ਤੁਹਾਨੂੰ ਢਾਈ ਸੌ ਰੁਪਏ 'ਚ ਮਿਲ ਜਾਣਗੇ ਜੀ।
ਤੇ ਇਹਦੇ ਵਿੱਚ ਪੈਕਿੰਗ 'ਚ ਕਿੰਨੇ ਹੁੰਦੇ ਆ?
ਇਹ 'ਚ ਦਸ ਹੁੰਦੇ ਆ ਜੀ।
ਓਕੇ ਜੀ, ਤੇ ਇਹ 'ਚ ਦਸ ਪੈਕਿੰਗ 'ਚ ਮਿਲ ਜੂਗੇ ਤੇ ਤੇ ਪ੍ਰਾਈਜ਼ ਵੀ ਤੇ ਮਤਲਬ ਸਾਈਜ਼ ਵੀ ਜਿਹੜਾ ਤੁਸੀਂ ਸਾਰੇ ਸਾਈਜ਼ ਹੈਗੇ।
ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਹੋ, ਸਾਰੇ ਹੈਗੇ ਆਪਣੇ ਕੋਲ।
ਇਸ ਵਾਸਤੇ ਵੀ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ। ਤੇ ਇਹ ਕੀ ਪ੍ਰਾਈਸ ਮੈਡਮ ਇਹਨਾਂ ਦੇ?
ਇਹ ਤੁਹਾਨੂੰ ਵੀਹ ਰੁਪਏ 'ਚ ਮਿਲ ਜੂਗਾ ਜੀ।
ਇਹ ਪੈਕਿੰਗ ਵੀਹ ਰੁਪਏ ਦੀ ਆ?
ਜੀ।
ਤੇ ਇਹ 'ਚ
ਇਹ ਹਾਈਜਨ ਆ, ਤੁਹਾਨੂੰ ਤੀਹ ਰੁਪਏ 'ਚ ਮਿਲ ਜੂਗਾ ਜੀ।
ਇਹ 'ਚ ਪੈ- ਮਤਲਬ ਕਿੰਨੇ ਹੁੰਦੇ ਪੈਡ? ਇਹ ਵੀਹ ਰੁਪਏ ਵਾਲੀ ਪੈਕਿੰਗ 'ਚ ਕਿੰਨੇ ਪੈਡ ਵਾ?
ਕਿਸੇ 'ਚ ਛੇ ਹੁੰਦੇ, ਕਿਸੇ 'ਚ ਅੱਠ ਵੀ ਹੁੰਦੇ ਆ ਜੀ।
ਓਕੇ ਜੀ, ਇਸ ਤਰ੍ਹਾਂ ਹੋਇਆ। ਤੇ ਇਹ ਇਹ ਜਿਹੜਾ ਇਹਦਾ ਪ੍ਰਾਈਸ?
ਇਹ ਵੀ ਤੁਹਾਨੂੰ ਵੀਹ ਰੁਪਏ 'ਚ ਮਿਲ ਜੇਗਾ।
ਓਕੇ ਜੀ।
ਜੀ, ਚ ਮਿਲ ਜੂਗਾ ਜੀ।
ਇਹ ਪੈਕਿੰਗ 'ਚ ਬੱਤੀ ਪੈਡ ਵਾ ਇਹਦੇ ਵਿੱਚ ਤੇ ਓਕੇ ਜੀ, ਇਹ ਇਹ 'ਚ ਕਿੰਨੇ ਪੈਡ ਹੁੰਦੇ ਆ?
ਇੱਕ ਸੌ ਸੱਠ ਦਾ ਮਿਲ ਜੂਗਾ ਜੀ ਤੁਹਾਨੂੰ। ਇਹ 'ਚ ਹੈਗੀ ਆ ਅਠਾਰਾਂ।
ਅਠਾਰਾਂ ਪੈਡ। ਤੇ ਇਹ ਪ੍ਰਾਈਸ ਕੀ ਆ?
ਸੱਠ ਰੁਪਏ।
ਸੱਠ ਰੁਪਏ ਪ੍ਰਾਈਸ।
ਹਾਂਜੀ।
ਤੇ ਇੱਧਰ?
ਆ ਤੁਹਾਨੂੰ ਸੱਤਰ ਰੁਪਏ 'ਚ ਮਿਲ ਜੂਗਾ ਜੀ।
ਓਕੇ ਜੀ।
ਹਾਂਜੀ, ਸੋਲਾਂ ਪੈਡ ਹੈ ਜੀ।
ਇਹ 'ਚ ਸੋਲਾਂ ਪੈਡ ਹੁੰਦੇ ਆ। ਤੇ ਇਹ ਇਹ ਮਤਲਬ ਇਹ ਵੀ ਉਹੀ ਹੈ ਸੇਮ?
ਇਹ ਪੈਂਟੀ ਵਾਲੇ ਆ ਜੀ।
ਹਾਂਜੀ।
ਲੇਡੀਜ਼ ਜ਼ਰੂਰਤ ਪੈਂਦੀ ਹੈ ਕਈਆਂ ਨੂੰ, ਉਹ ਪੈਂਟੀ ਵਾਲੇ ਤੁਹਾਨੂੰ ਢਾਈ ਸੌ ਰੁਪਏ 'ਚ ਮਿਲ ਜਾਣਗੇ।
ਹਾਂਜੀ। ਤੇ ਨੀਚੇ ਵਾਲੇ?
ਜਿਹੜੇ ਨੀਚੇ ਆ, ਇਹ ਵਾਲੇ ਤੁਹਾਨੂੰ ਤਿੰਨ ਸੌ ਰੁਪਏ 'ਚ ਮਿਲ ਜੂਗਾ ਜੀ।
ਓਕੇ ਜੀ, ਤਿੰਨ ਸੌ। ਇਹਨਾਂ 'ਚ ਕਿੰਨੇ ਪੈਡ ਹੁੰਦੇ ਆ?
ਇਹਨਾਂ ਵਿੱਚ ਵੀ ਅਲੱਗ-ਅਲੱਗ ਆਉਂਦੇ ਆ, ਬਟ ਇਹਦੇ ਵਿੱਚ ਚਾਲੀ ਹੈਗੇ ਆ ਜੀ।
ਚਾਲੀ ਆ ਨਾ?
ਹਾਂਜੀ।
ਓਕੇ ਜੀ, ਲਓ ਤੇ ਇਸ ਤਰ੍ਹਾਂ ਲੇਡੀਜ਼ ਵਾਸਤੇ ਵੀ ਇੱਥੋਂ ਪੈਡ ਵਗੈਰਾ ਮਿਲ ਜੂਗੇ। ਤੇ ਬੱਚਿਆਂ ਵਾਲੀਆਂ ਵੀ ਕੈਂਡੀਆਂ ਤੁਹਾਨੂੰ ਮਿਲ ਜੂਗੀਆਂ। ਤੇ ਇਸ ਤਰ੍ਹਾਂ ਦੀ ਪੈਕਿੰਗ ਆ। ਇਹਦੇ ਵੱਖ ਵੱਖ ਰੇਟ ਆ ਮੈਡਮ?
ਨਹੀਂ, ਸਾਰੇ ਸੇਮ ਹੀ ਆ ਜੀ।
ਰੇਟ ਸੇਮ ਆ। ਤੇ ਕੀ ਪ੍ਰਾਈਸ ਹੈ ਇਹਨਾਂ ਦਾ?
ਇਹ ਤੁਹਾਨੂੰ ਚਾਲੀ ਰੁਪਏ 'ਚ ਮਿਲੇਗਾ ਜੀ।
ਲੋ ਜੀ, ਜਿਹੜੀਆਂ ਬਚਪਨ 'ਚ ਜਿਨ੍ਹਾਂ ਨੇ ਗੋਲੀਆਂ ਵਗੈਰਾ ਖਾਧੀਆਂ ਇਸ ਤਰ੍ਹਾਂ ਦੀਆਂ ਨਾ, ਤੇ ਇਹ ਇੱਥੇ ਹੁਣ ਵੀ ਤੁਹਾਨੂੰ ਵੀ ਵੋਮੈਨ ਕਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ ਮਿਲ ਜੂਗੇ। ਇਹ ਖੱਟੀਆਂ ਮਿੱਠੀਆਂ ਹੈ ਨਾ?
ਹਾਂਜੀ। ਹਰ ਤਰ੍ਹਾਂ ਦੀ ਹੈਗੀ ਆ ਜੀ, ਆਮ ਪਾਪੜ ਵੀ ਹੈਗਾ ਜੀ।
ਤੇ ਇਹ ਸੌਂਫ ਵਾਲੀਆਂ। ਹਾਂਜੀ।
ਆ ਦੇ।
ਹਾਂਜੀ, ਤੇ ਇਹ ਬਲੈਕ 'ਚ ਵੀ ਮਿਲ ਜੂਗਾ ਤੇ ਦੂਸਰੇ 'ਚ ਅੰਬ ਵਾਲਾ ਵੀ ਮਿਲ ਜੂਗਾ।
ਹਾਂਜੀ। ਹਾਂਜੀ ਹਾਂਜੀ।
ਤੇ ਇੱਧਰ ਗੋਲੀਆਂ ਵਗੈਰਾ ਮਿਲ ਜੂਗੀਆਂ।
ਹਾਂਜੀ, ਸੌਂਫ ਵਗੈਰਾ ਮਿਲ ਜੇਗੀ ਤੁਹਾਨੂੰ।
ਹਾਂ। ਲੋ ਜੀ, ਇਸ ਤਰ੍ਹਾਂ ਸੌਂਫ ਵਗੈਰਾ ਵੀ ਤੁਹਾਨੂੰ ਮਿਲ ਜੂਗੀ। ਤੇ ਨੀਚੇ ਵੀ ਉਹੀ ਗੋਲੀਆਂ ਵਗੈਰਾ ਰੱਖੀਆਂ ਹੋਈਆਂ।
ਹਾਂਜੀ, ਇਹਨਾਂ ਦੀ ਪੈਕਿੰਗ ਬੰਦ ਕੀਤੀ ਪਈ ਹੋਈ ਹੈ ਜੀ।
ਓਕੇ ਜੀ, ਲੋ ਜੀ, ਖੱਟ ਮਿੱਠੀਆਂ ਗੋਲੀਆਂ ਮਿਲ ਜੂਗੀਆਂ। ਇਹ ਜਿਹੜਾ ਇਹ ਪੈਕਿੰਗ ਇਹ ਮੈਡਮ ਕੀ ਹੈਗਾ ਇਹ? ਮੁਰੱਬਾ। ਆਮਲਾ ਕੈਂਡੀ ਵੀ ਇਸ ਤਰ੍ਹਾਂ ਦੀ ਤੁਹਾਨੂੰ ਪੈਕਿੰਗ ਵਿੱਚ ਮਿਲ ਜੂਗੀ। ਮੈਡਮ, ਇਹ ਪੈਕਿੰਗ 'ਚ ਕੀ ਹੈਗਾ ਪ੍ਰਾਈਸ ਇਹਦਾ?
ਇਹ ਤੁਹਾਨੂੰ ਇੱਕ ਸੌ ਤੀਹ ਰੁਪਏ ਦੀ ਲੱਗ ਜੇਗੀ ਜੀ।
ਅੱਛਾ ਜੀ, ਇਹ ਇੱਕ ਸੌ ਤੀਹ ਦੀ ਇਸ ਤਰ੍ਹਾਂ ਦੀ ਆਮਲਾ ਕੈਂਡੀ ਜਿਹਨਾਂ ਨੂੰ ਚਾਹੀਦੀ ਹੋਵੇ ਇਹ ਵੀ ਮਿਲ ਜੂਗੀ। ਖੱਟ ਮਿੱਠੀਆਂ ਗੋਲੀਆਂ ਇਸ ਤਰ੍ਹਾਂ ਦੇ ਵੀ ਸਾਰੀਆਂ ਮਿਲ ਜੂਗੀਆਂ। ਤੇ ਇਹ ਕੀ ਪ੍ਰਾਈਸ ਹੈ ਬੋਤਲਾਂ ਦੇ?
ਇਹ ਤੁਹਾਨੂੰ ਪੰਜਾਹ ਰੁਪਏ 'ਚ ਮਿਲੇਗਾ ਜੀ।
ਇਹ ਪੰਜਾਹ ਰੁਪਏ 'ਚ।
ਹਾਂਜੀ।
ਅਜਵਾਇਣ, ਇਹ ਅਜਵਾਇਣ ਵਾਲੀ ਇਸ ਤਰ੍ਹਾਂ ਦੀ, ਇਹ ਅਜਵਾਇਣ ਵਾ। ਤੇ ਜਿਹੜੀਆਂ ਖੱਟ ਮਿੱਠੀਆਂ ਇਸ ਤਰ੍ਹਾਂ ਦੀ ਇਹ ਇਹ ਵੀ ਪੰਜਾਹ ਰੁਪਏ 'ਚ।
ਟੋਫੀ ਵਗੈਰਾ, ਹਾਂਜੀ, ਹਰ ਚੀਜ਼ ਮਿਲ ਜਾਂਦੀ ਹੈ ਜੀ।
ਲੋ ਜੀ, ਇੱਥੇ ਜੇ ਕਿਸੇ ਨੇ ਇਸ ਤਰ੍ਹਾਂ ਨਾਰੀਅਲ ਦੇ ਗੋਲੀਆਂ ਵੀ ਲਿਜਾਣੀਆਂ ਹੋਣ, ਇਹ ਵੀ ਤੁਹਾਨੂੰ ਨਾਰੀਅਲ ਦੀਆਂ ਵੀ ਮਿਲ ਜੂਗੀਆਂ।
ਹਾਂਜੀ।
ਹੋਰ ਦੱਸੋ। ਤੁਹਾਨੂੰ ਕੂਕਾ ਵੀ ਮਿਲ ਜੂਗੀ। ਕੂਕਾ ਕਫ ਦੀਆਂ ਇਸ ਤਰ੍ਹਾਂ ਦੀਆਂ ਗੋਲੀਆਂ ਮਿਲ ਜੂਗੀਆਂ। ਪੱਚੀ ਰੁਪਏ ਪ੍ਰਾਈਸ ਵਾ?
ਹਾਂਜੀ, ਪੱਚੀ ਰੁਪਏ ਦੇ ਦੋ ਆ ਜੀ।
ਪੱਚੀ ਰੁਪਏ ਦਾ ਦੋ ਆ?
ਹਾਂਜੀ, ਇਹ 'ਚ ਫਲੇਵਰ ਵੀ ਹੈਗੇ ਆ ਦੋ ਤਿੰਨ, ਆ ਦੇਖੋ।
ਓਕੇ ਜੀ, ਤੇ ਇਹਦੇ ਵਿੱਚ ਦੋ ਫਲੇਵਰਾਂ 'ਚ ਤੁਹਾਨੂੰ ਮਿਲ ਜੂਗੀ ਪੱਚੀ।
ਹਾਂਜੀ,
ਨਹੀਂ, ਦੋਵਾਂ 'ਚ ਹੀ ਆ, ਦੋ ਫਲੇਵਰ ਵਾ ਤੇ ਪੱਚੀ ਰੁਪਏ ਦੀਆਂ ਦੋ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀਆਂ।
ਦੋ ਹੀ ਸੀਗੇ।
ਇਸ ਤਰ੍ਹਾਂ ਦੋ ਪੱਚੀ ਰੁਪਏ ਦੀਆਂ ਦੋ ਮਿਲ ਜੂਗੀਆਂ ਵਗੈਰਾ। ਮੈਡਮ, ਰਸ ਦਾ ਕੀ ਪ੍ਰਾਈਸ ਵਾ?
ਇੱਕ ਸੌ ਤੀਹ ਰੁਪਏ ਦੀ ਜੀ। ਇਹ 'ਚ ਪੰਜ ਪੈਕਿੰਗ ਹੈਗੀ ਹੈ ਜੀ।
ਓਕੇ, ਪੰਜ ਪੈਕਿੰਗ ਆ।
ਹਾਂਜੀ।
ਤੇ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਆ, ਇਹ ਪੈਕਿੰਗ?
ਬਿਸਕਿਟ ਆ।
ਹਾਂ, ਬਿਸਕੁਟ ਵਾਲੇ ਇਹੋ।
ਚਾਲੀ ਰੁਪਏ।
ਤੇ ਇਸ ਤਰ੍ਹਾਂ ਦੀ ਪੈਕਿੰਗ 'ਚ ਬਿਸਕੁਟ ਤੁਹਾਨੂੰ ਚਾਲੀ ਰੁਪਏ ਦੀ ਪੈਕਿੰਗ 'ਚ ਮਿਲ ਜੂ। ਛੋਟੀ ਪੈਕਿੰਗ 'ਚ ਇਸ ਤਰ੍ਹਾਂ ਰਸ ਤੁਹਾਨੂੰ ਮਿਲ ਜੂਗਾ। ਇਹ ਮੈਡਮ ਕੀ ਪ੍ਰਾਈਸ ਆ ਰਸਾਂ ਦਾ?
ਇਹ ਤੁਹਾਨੂੰ ਅਲੱਗ-ਅਲੱਗ ਫਲੇਵਰ 'ਚ ਮਿਲਣਗੇ ਜੀ, ਪੰਤਾਲੀ ਰੁਪਏ ਪ੍ਰਾਈਸ ਆ ਜੀ।
ਹਾਂਜੀ, ਓਕੇ ਜੀ, ਇਹ ਰਸ ਵਾਲੇ ਪੰਤਾਲੀ ਰੁਪਏ 'ਚ।
ਜੀ।
ਓਕੇ ਜੀ। ਜਿਨ੍ਹਾਂ ਨੇ ਇਸ ਤਰ੍ਹਾਂ ਬ੍ਰਹਮੇ ਬਦਾਮ ਵੀ ਆ ਗਏ, ਜਿਨ੍ਹਾਂ ਨੇ ਘਰ ਵਿੱਚ ਗਰਮੀਆਂ ਆ ਰਹੀਆਂ ਤੇ ਇਹ ਆ ਗਈ ਆ ਰੋਜ਼ ਵਾਲੀ ਤੇ ਬ੍ਰਹਮ ਬ੍ਰਹਮੀ ਬਦਾਮ ਵਾਲੀ। ਇਸ ਤਰ੍ਹਾਂ ਸ਼ਿਕਾਇਤ ਦੀਆਂ ਬੋਤਲਾਂ ਆ ਗਈਆਂ, ਜਿਨ੍ਹਾਂ ਨੇ ਲਿਜਾਣੀਆਂ ਹੋਣ ਤੇ ਲਿਜਾ ਸਕਦੇ ਆ। ਜਿਹੜੇ ਤੁਹਾਨੂੰ ਦਾਲਾਂ ਦੇ ਪ੍ਰਾਈਸ, ਚਾਵਲ, ਜੋ ਹਰ ਇੱਕ ਕੁਆਲਿਟੀ ਦੀ ਤੁਹਾਨੂੰ ਚੀਜ਼ ਸਮਾਨ ਦਿਖਾਇਆ, ਇਹਦੇ ਪ੍ਰਾਈਸ ਜਿਹੜੇ ਇਹ ਹੁਣ ਦੋ ਹਜ਼ਾਰ ਛੱਬੀ ਦੇ ਨਵੇਂ ਪ੍ਰਾਈਸ ਵਾ।
ਹਾਂਜੀ ਜੀ, ਫਰਵਰੀ 'ਚ ਸਾਰੇ ਪ੍ਰਾਈਸ ਚੇਂਜ ਹੋਏ ਆ ਜੀ।
ਹਾਂਜੀ ਹਾਂਜੀ।
ਸਾਰੇ ਨਵੇਂ ਪ੍ਰਾਈਸ ਹੀ ਹੈ ਜੀ।
ਲੋ ਜੀ, ਇਹ ਅਸੀਂ ਵੋਮੈਨ ਕਲੈਕਸ਼ਨ ਪਹੁੰਚੇ ਸੀ। ਵੋਮੈਨ ਕਲੈਕਸ਼ਨ ਹੁਸ਼ਿਆਰਪੁਰ 'ਚ ਜੋ ਗਰੋਸਰੀ ਸਟੋਰ ਆ, ਉਹਦੇ ਸਾਰੇ ਨਵੇਂ ਪ੍ਰਾਈਜ਼ ਆ, ਦੋ ਹਜ਼ਾਰ ਛੱਬੀ ਦੇ ਪ੍ਰਾਈਜ਼ ਵਾ। ਤੇ ਬਾਕੀ ਇੱਥੇ ਤੁਹਾਨੂੰ ਗਰਮੀਆਂ ਵਾਸਤੇ ਤੇ ਜੂਸ ਵਗੈਰਾ ਵੀ ਮਿਲ ਜੂਗਾ ਤੇ ਜਲਦੀ ਜਲਦੀ ਆਓ। ਤੇ ਪਚਵੰਜਾ ਰੁਪਏ ਦੀ ਬੋਤਲ ਨਾ?
ਹਾਂਜੀ ਹਾਂਜੀ।
ਤੇ ਪਚਵੰਜਾ ਰੁਪਏ ਦੀ ਬੋਤਲ ਇੱਕ ਚਾਹੇ ਲੈ ਕੇ ਜਾਓ, ਚਾਹੇ ਤੁਸੀਂ ਨੌ ਲੈ ਕੇ ਜਾਓ, ਬਾਰਾਂ ਲੈ ਕੇ ਜਾਓ, ਤੁਹਾਨੂੰ ਪਚਵੰਜਾ ਰੁਪਏ ਦੀ ਬੋਤਲ ਪੈ ਜਾਣੀ ਜੂਸ ਦੀ। ਤੇ ਜਿਨ੍ਹਾਂ ਨੇ ਗਰਮੀਆਂ ਵਿੱਚ ਜੂਸ ਪੀਣਾ ਹੋਵੇ ਤੇ ਜਲਦੀ ਜਲਦੀ ਆਓ ਤੇ ਜੂਸ ਦੀ ਬੋਤਲ ਲੈ ਜਾਓ। ਤੇ ਇਸ ਤਰ੍ਹਾਂ ਮਾਜੇ ਦੀਆਂ ਤੁਹਾਨੂੰ ਮਿਲ ਜੂ ਇਸ ਤਰ੍ਹਾਂ ਦੀ। ਇਹ ਕੀ ਪ੍ਰਾਈਜ਼ ਵਾ?
ਇਹ ਤੁਹਾਨੂੰ ਅੱਠ ਰੁਪਏ ਦੀ ਸਿੰਗਲ ਪਏਗੀ ਜੀ, ਤਿੰਨ ਸੌ ਦਸ ਦੀ ਪੂਰੀ ਪੇਟੀ ਜੀ।
ਤੇ ਪੇਟੀ 'ਚ ਕਿੰਨੀਆਂ ਹੁੰਦੀਆਂ ਤਿੰਨ ਸੌ ਦਸ 'ਚ? ਤੇ ਇੱਧਰ ਇੱਕ ਪੇਟੀ 'ਚ ਤੁਹਾਨੂੰ ਚਾਲੀ ਮਾਝਾ ਦੀ ਮਿਲ ਜੂਗੀ, ਇੱਕ ਪੇਟੀ 'ਚ ਚਾਲੀ ਹੈ। ਚਾਹੇ ਤੁਸੀਂ ਇੱਕ ਵੀ ਲਿਜਾ ਸਕਦੇ ਹੋ, ਚਾਹੇ ਪੇਟੀ ਲਿਜਾਣੀ ਪੇਟੀ ਵੀ ਲਿਜਾ ਸਕਦੇ ਆ। ਤੇ ਇਸ ਤਰ੍ਹਾਂ ਤੁਹਾਨੂੰ ਪਾਣੀ ਵਾਲੀਆਂ ਬੋਤਲਾਂ ਵੀ ਮਿਲ ਜੂਗੀਆਂ ਕਿੰਡੇ ਦੀਆਂ। ਤੇ ਲਓ ਜੀ, ਇਹ ਪੇਟੀ ਦੇ ਵਿੱਚ ਪੰਦਰਾਂ ਬੋਤਲਾਂ। ਤੇ ਇਹ ਮੈਡਮ ਕਿੰਨੇ ਦੀ ਪੈਣੀ ਪੇਟੀ?
ਇਹ ਤੁਹਾਨੂੰ ਇੱਕ ਸੌ ਸੱਠ ਰੁਪਏ ਦੀ ਪਏਗੀ ਜੀ।
ਤੇ ਜਿਹੜਾ ਸੋਡਾ ਵਗੈਰਾ ਇਹ ਇਹਦੀ?
ਇਹ ਚੌਦਾਂ ਰੁਪਏ ਦੀ ਇੱਕ ਬੋਤਲ ਆ ਜੀ।
ਤੇ ਇਹਦੇ ਵਿੱਚ ਬੋਤਲਾਂ ਚੌਵੀ ਬੋਤਲਾਂ। ਤੇ ਇਹ ਕਿੰਨੇ ਦੀ ਪੈਣੀ ਪੇਟੀ?
ਇਹ ਚੌਦਾਂ ਰੁਪਏ ਦੇ ਹਿਸਾਬ ਨਾਲ ਪਏਗੀ ਜੀ।
ਤੇ ਜੇ ਇੱਕ ਬੋਤਲ ਲੈ ਜਾਣੀ ਹੋਵੇ, ਇੱਕ ਵੀ ਮਿਲ ਜੂਗੀ?
ਚਾਹੇ ਸਿੰਗਲ ਲੈ ਜਾਓ, ਚਾਹੇ ਪੂਰੀ ਪੇਟੀ ਲੈ ਲਓ, ਪ੍ਰਾਈਸ ਸੇਮ ਹੀ ਹੈ ਜੀ ਆਪਣਾ।
ਓਕੇ ਓਕੇ ਜੀ। ਤੇ ਇਸ ਤਰ੍ਹਾਂ ਤੁਹਾਨੂੰ ਸੋਡੇ ਦੀਆਂ ਬੋਤਲਾਂ ਮਿਲ ਜੂਗੇ, ਇੱਥੇ ਮਾਜਾ ਵੀ ਮਿਲ ਜੂਗਾ, ਇੱਥੇ ਅਚਾਰ ਵਗੈਰਾ ਵੀ ਹੈਗੇ ਆ, ਅੱਸੀ ਰੁਪਏ 'ਚ ਪ੍ਰਾਈਸ ਲਿਖੇ ਹੋਏ ਆ। ਤੇ ਇੱਧਰ ਤੁਹਾਨੂੰ ਸੋਇਆ ਸੋਇਆ ਸੌਸ ਵੀ ਮਿਲ ਜੂਗਾ, ਵਿਨੇਗਰ ਵੀ ਮਿਲ ਜੂਗਾ, ਚਿੱਲੀ ਸੌਸ ਮਿਲ ਜੂਗਾ, ਗ੍ਰੀਨ ਚਿੱਲੀ ਸੌਸ ਮਿਲ ਜੂਗਾ। ਤੇ ਇਸ ਤਰ੍ਹਾਂ ਟੋਮੈਟੋ ਕੈਚਅਪ ਮਿਲ ਜੂ, ਛੋਟੀ ਪੈਕਿੰਗ 'ਚ ਮਿਲ ਜੂ, ਵੱਡੀ ਪੈਕਿੰਗ 'ਚ ਮਿਲ ਜੂਗਾ। ਤੇ ਇੱਧਰ ਜੈਮ ਵਗੈਰਾ, ਮੈਡਮ ਇਹ ਜੈਮ ਦਾ ਕੀ ਪ੍ਰਾਈਸ ਆ?
ਪਚਾਨਵੇਂ ਦੀ ਜੀ।
ਤੇ ਜੈਮ ਵੀ ਮਿਲ ਜੂਗਾ, ਵਿਨੇਗਰ ਵਗੈਰਾ ਵੀ ਮਿਲ ਜੂਗਾ ਤੁਹਾਨੂੰ ਹਰ ਇੱਕ ਇਹ ਜਿਹੜੀ ਇਹ ਹੈਗੀ ਆ ਛੋਟੀ ਪੈਕਿੰਗ 'ਚ।
ਅਚਾਰ ਦੀ ਛੋਟੀ ਪੈਕਿੰਗ ਵੀ ਆ, ਪੰਜਾਹ ਰੁਪਏ ਚ ਮਿਲੇਗੀ, ਕਿਲੋ ਤੁਹਾਨੂੰ ਅੱਸੀ ਰੁਪਏ ਚ ਮਿਲ ਜੂਗਾ।
ਓਕੇ ਜੀ। ਤੇ ਇੱਧਰ ਆਮਲੇ ਦਾ ਪ੍ਰਾਈਸ ਕੀ ਹੈ?
ਇਹ ਪਚਾਨਵੇਂ ਰੁਪਏ ਜੀ।
ਤੇ ਆਮਲੇ ਦਾ ਮੁਰੱਬਾ, ਆਮਲੇ ਦਾ ਮੁਰੱਬਾ ਮਿਲ ਜੂਗਾ ਤੇ ਸੇਬਾਂ ਦਾ ਮੁਰੱਬਾ, ਐਪਲ ਦਾ ਮੁਰੱਬਾ ਵੀ ਤੁਹਾਨੂੰ ਮਿਲ ਜੂਗਾ। ਇਹ ਪਚਵੰਜਾ ਰੁਪਏ ਪ੍ਰਾਈਸ ਹੈ ਇਹਨਾਂ ਦਾ।
ਹਾਂਜੀ ਹਾਂਜੀ।
ਤੇ ਲਿਜਾ ਸਕਦੇ ਹੋ ਤੁਸੀਂ। ਇਹ ਬੋਤਲਾਂ ਇਸ ਤਰ੍ਹਾਂ ਦੀ ਹੈ, ਕਿੰਨੇ ਦੇ ਮੈਡਮ?
ਇਹ ਤੁਹਾਨੂੰ ਪੂਰੀ ਪੇਟੀ ਪਝੱਤਰ ਰੁਪਏ ਦੀ ਮਿਲ ਜੇਗੀ ਜੀ।
ਤੇ ਚੌਵੀ ਬੋਤਲਾਂ ਇਹਦੇ ਵਿੱਚ, ਪਝੱਤਰਾਂ ਦੀ ਇਸ ਤਰ੍ਹਾਂ ਦੀ ਪੈਕਿੰਗ ਤੁਹਾਨੂੰ ਮਿਲ ਜੂਗੀ। ਤੇ ਕਾਫੀ ਇਹਨਾਂ ਦੇ ਕੋਲ ਸਰਦੀਆਂ ਗਰਮੀਆਂ ਦਾ ਚਾਹੇ ਜੂਸ ਕਹੋ, ਚਾਹੇ ਪਾਣੀ ਦੇ ਬੋਤਲਾਂ ਕਹੋ, ਚਾਹੇ ਸੋਡਾ ਕਹੋ, ਤੁਹਾਨੂੰ ਹਰ ਇੱਕ ਚੀਜ਼ ਕੁਆਲਿਟੀ ਮਿਲ ਜੂਗੀ। ਜੇ ਠੰਡੇ ਦੀਆਂ ਜੂਸ ਦੀਆਂ ਬੋਤਲਾਂ ਠੰਡੇ ਦੀਆਂ ਮਿਲ ਜੂਗਾ, ਮਾਜਾ ਮਿਲ ਜੂਗਾ, ਫੈਂਟਾ ਮਿਲ ਜੂਗਾ, ਸਪਾ ਸਪਰਾਈਟ ਮਿਲ ਜੂਗਾ। ਮੈਡਮ, ਇਹ ਸਪਰਾਈਟ ਦਾ ਕੀ ਪ੍ਰਾਈਸ ਵਾ?
ਇਹ ਤੁਹਾਨੂੰ ਸਿੰਗਲ ਬੋਤਲ ਸਤਾਰਾਂ ਦੀ ਮਿਲੇਗੀ, ਚਾਰ ਸੌ ਸੱਤਰ ਦੀ ਪੇਟੀ ਹੈ ਜੀ।
ਚਾਰ ਸੌ ਸੱਤਰ ਦੀ ਪੇਟੀ ਹੈ। ਤੇ ਇਹ ਇਹ ਵੀ ਪ੍ਰਾਈਸ?
ਸਪਰਾਈਟ, ਫੈਂਟਾ, ਲਿਮਕਾ, ਕੋਕ ਸਾਰਾ ਸੇਮ ਹੀ ਪ੍ਰਾਈਸ ਆ।
ਹਾਂਜੀ, ਓਕੇ ਜੀ।
ਹਾਂਜੀ, ਮਾਜਾ ਤੁਹਾਨੂੰ ਅਠਾਰਾਂ ਰੁਪਏ ਦੀ ਮਿਲੇਗੀ ਇੱਕ, ਉਸੇ ਹਿਸਾਬ ਨਾਲ ਤੁਹਾਨੂੰ ਪੂਰੀ ਪੇਟੀ ਮਿਲੇਗੀ।
ਤੇ ਹਾਂਜੀ, ਇੱਕ ਅਠਾਰਾਂ। ਤੇ ਪੇਟੀ ਵਿੱਚ ਤੁਸੀਂ ਆਪ ਹੀ ਸਕਰੀਨਸ਼ੋਟ ਲੈ ਕੇ ਦੇਖ ਸਕਦੇ ਹੋ ਬੋਤਲਾਂ ਕਿੰਨੀਆਂ ਹੈਗੀਆਂ ਆ। ਤੇ ਡੱਬੇ ਵੀ ਤੁਹਾਨੂੰ ਮਿਲ ਜੂਗੇ, ਮਸਾਲੇ ਵਗੈਰਾ, ਹਰ ਇੱਕ ਮਸਾਲੇ ਕੁਆਲਿਟੀ, ਹਰ ਇੱਕ ਬਲੈਕ ਪੇਪਰ ਹੋਇਆ, ਹਰ ਇੱਕ ਤੁਹਾਨੂੰ ਮਸਾਲੇ ਮਿਲ ਜੂ ਵਗੈਰਾ। ਤੁਹਾਨੂੰ ਲਿਮ ਲਿਮਕਾ ਵਗੈਰਾ, ਸਪਰਾਈਟ ਦੀਆਂ ਵੱਡੀਆਂ ਬੋਤਲਾਂ ਮਿਲ ਜੂਗਾ। ਮੈਡਮ, ਜੇ ਕੋਕ ਦੀ ਆ, ਕੋਕ ਦੇ ਕੀ ਪ੍ਰਾਈਸ ਵਾ?
ਸਿੰਗਲ ਤੁਹਾਨੂੰ ਅਠੱਤਰ ਰੁਪਏ ਦੀ ਮਿਲੇਗੀ, ਸੱਤ ਸੌ ਦੀ ਪੇਟੀ ਹੈ ਜੀ ਆਪਣੇ ਕੋਲ।
ਸੱਤ ਸੌ ਦੀ ਪੇਟੀ ਆ ਸਿੰਗਲ, ਅਠੱਤਰ ਰੁਪਏ 'ਚ।
ਹਾਂਜੀ।
ਤੇ ਇਹਦੇ ਇਹ ਵੀ ਸੇਮ ਰੇਟ?
ਹਾਂਜੀ, ਲਿਮਕਾ, ਫੈਂਟਾ, ਕੋਕ ਸੇਮ ਹੀ ਹੈ, ਸਪਰਾਈਟ।
ਸਪਰਾਈਟ ਮਿਲ ਜੂਗਾ, ਫੈਂਟਾ ਮਿਲ ਜੂਗਾ ਤੇ ਲਿਮਕਾ ਆ, ਕੋਕ ਆ, ਇਹ ਸੇਮ ਰੇਟ ਵਾ। ਤੇ ਪੇਟੀ ਵੀ ਤੁਹਾਨੂੰ ਦੱਸ ਦਿੱਤੀ ਆ ਤੇ ਇੱਕ ਬੋਤਲ ਦਾ ਪ੍ਰਾਈਸ ਵੀ ਦੱਸ ਦਿੱਤਾ ਆ। ਹੁਣ ਬ੍ਰੈਡ ਬ੍ਰੈਡ ਵੀ ਮਿਲ ਜੂਗੀ, ਇਹ ਬ੍ਰੈਡ ਵੀ। ਮੈਡਮ, ਇਹ ਪ੍ਰਾਈਸ ਕੀ ਆ? ਸੈਂਡਵਿਚ ਬ੍ਰੈਡ ਵੀ ਮਿਲ ਜੂਗੀ ਸਪੈਸ਼ਲ।
ਰੁਪਏ ਬਰਾਊਨ ਪੰਜਾਹ ਦੀ ਹੈ।
ਬਰਾਊਨ ਕਿੰਨੇ ਦੀ? ਪੰਜਾਹ ਦੀ। ਤੇ ਇਹ ਸਿੰਪਲ ਵਾਲੀ ਤੇ ਇੱਧਰ ਸੈਂਡਵਿਚ ਬ੍ਰੈਡ ਵੀ ਤੁਹਾਨੂੰ ਮਿਲ ਜੂਗਾ।
ਹਾਂਜੀ, ਚਾਲੀ ਰੁਪਏ ਸਾਰੇ।
ਬ੍ਰੈਡ ਵੀ ਇਹਨਾਂ ਨੇ ਰੱਖੀਆਂ ਹੋਈਆਂ। ਸਾਡੀ ਵੀਡੀਓ ਕਿੱਦਾਂ ਲੱਗ ਰਹੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੋਮੈਨ ਕਲੈਕਸ਼ਨ ਦੀ ਵੀਡੀਓ ਸੀ ਜੋ ਕਿ ਗਰੋਸਰੀ ਸਟੋਰ ਤੁਹਾਨੂੰ ਦਿਖਾਇਆ, ਜੋ ਨਵੇਂ ਪ੍ਰਾਈਸ ਵਾ ਉਹ ਦੱਸੇ ਆ ਕੀ ਪ੍ਰਾਈਸ ਇੱਥੇ। ਪ੍ਰਾਈਸ ਦੋ ਹਜ਼ਾਰ ਛੱਬੀ ਦੇ ਬਦਲ ਚੁੱਕੇ ਆ ਤੇ ਤੁਹਾਨੂੰ ਸਾਰੇ ਪ੍ਰਾਈਸ ਦੱਸਦੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।